ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਜਾਣਾ ਉਹਨੇ ਮੁੰਡੇ ਨੇ।
ਦੱਬ ਕੇ ਪਿੱਟੋ, ਹਾਏ ਹਾਏ! ਪੀਆਰਟੀਸੀ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਪੀਆਰਟੀਸੀ ਐਮਡੀ ਮੁਰਦਾਬਾਦ! ਪੀਆਰਟੀਸੀ ਚੇਅਰਮੈਨ ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਦੱਬ ਕੇ ਪਿੱਟੋ, ਹਾਏ ਹਾਏ! ਜ਼ੋਰ ਦੀ ਪਿੱਟੋ, ਹਾਏ ਹਾਏ! ਕੁਛ ਨਹੀਂ ਦਿੰਦੇ, ਹਾਏ ਹਾਏ! ਮਾਰ ਤੇ ਭੁੱਖੇ, ਹਾਏ ਹਾਏ! ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੜ੍ਹ ਵਗਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ? ਕਹਿੰਦਾ ਜਿਹੜੇ ਡਰਾਈਵਰ ਕੰਡਕਟਰ ਆ, ਇਹ ਧਰਨੇ ਲਾ ਕੇ ਬੈਠ ਜਾਂਦੇ ਆ। ਕਿਉਂ ਜੀ ਇਹ ਪਾਗਲ ਹੈ ਜਿਹੜੇ ਧਰਨੇ ਲਾ ਕੇ ਬੈਠਦੇ ਆ? ਜਿਹੜੀ ਮਾਂ ਬੱਚੇ ਨੂੰ ਬਿਨਾਂ ਰੋਇਆਂ ਤੋਂ ਦੁੱਧ ਦਿੰਦੀ ਆ, ਤੇ ਬੱਚਾ ਰੋਊ ਕਿਉਂ? ਜਦੋਂ ਬੱਚਾ ਭੁੱਖਾ ਹੋਊ, ਰੋਊ ਤਾਂ ਉਦੋਂ ਹੀ, ਬਿਨਾਂ ਜਾਂ ਕੁਛ ਉਹਦਾ ਦਰਦ ਕਰਦਾ ਹੋਊ ਤਾਂ ਰੋਊ ਬੱਚਾ। ਐਵੇਂ ਤਾਂ ਕੋਈ ਬੱਚਾ ਹੈ ਨਹੀਂਗਾ ਜਿਹੜਾ ਖੇਡਦਾ ਕੁੱਦਦਾ ਤੇ ਵੀ ਉਹ ਰੋਈ ਜਾਵੇ, ਜਿਹਨੂੰ ਸਭ ਕੁਝ ਮਿਲਦਾ, ਘਰੇ ਸੁੱਖ ਸਹੂਲਤਾਂ ਸਾਰੀਆਂ। ਜਦੋਂ ਉਹਨੂੰ ਪਹਿਨਣ ਨੂੰ, ਖਾਣ ਨੂੰ, ਪਾਉਣ ਨੂੰ ਸਭ ਕੁਝ ਮਿਲਦਾ, ਉਹ ਬੱਚੇ ਹੱਸਦੇ ਖੇਡਦੇ ਰਹਿੰਦੇ ਆ। ਜਿਹੜੇ ਬੱਚੇ ਦੀ ਉਹਦੀਆਂ ਜ਼ਰੂਰਤਾਂ, ਉਹਦੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਤੇ ਬੱਚਾ ਉਦੋਂ ਹੀ ਰੋਊ। ਅਸੀਂ ਉਹ ਬੱਚੇ ਆ, ਜਦੋਂ ਸਾਡੀ ਮਾਂ ਮਰਨ ਲੱਗੀ ਐ, ਜਦੋਂ ਸਾਡੀ ਮਾਂ ਦੇ ਤੁਸੀਂ ਗਲ ਨੂੰ ਹੱਥ ਪਾ ਲਿਆ, ਕਿਲੋਮੀਟਰ ਬੱਸਾਂ ਦਾ ਟੈਂਡਰ ਕੱਢਤਾ। ਅਸੀਂ ਵਾਰ-ਵਾਰ ਕਹਿੰਦੇ ਆ ਜੀ, ਮਹਾਰਾਜਾ ਜੀ ਨਾ ਪਾਓ, ਨਾ ਪਾਓ, ਤੁਸੀਂ ਫੇਰ ਲੈ ਕੇ ਆਉਣੇ ਹੋ। ਸਾਨੂੰ ਮਜਬੂਰ ਕਰਦੇ ਹੋ ਜਾਣਬੁੱਝ ਕੇ ਤੇ ਲੋਕਾਂ ਨੂੰ ਸਾਡੇ ਖਿਲਾਫ ਕਰਦੇ ਹੋ ਲਾਈਵ ਹੋ ਕੇ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਕਿ ਜੀ ਡਰਾਈਵਰ ਕੰਡਕਟਰ ਮਾੜੇ ਆ, ਡਰਾਈਵਰ ਕੰਡਕਟਰ ਮਾੜੇ ਆ। ਆਪਣਾ ਦੱਸੋ ਅਕਸ ਕੀ ਹੈ? ਫੇਸਬੁੱਕ ਤੇ ਲਾਈਵ ਹੋ ਜਾਓ, ਪਰ ਇਹ ਕਲੀਅਰ ਤੇ ਅਸਲੀਅਤ ਦੱਸੋ ਕਿ ਪੀਆਰਟੀਸੀ ਦੀਆਂ ਮਾਲਕੀ ਦੀਆਂ ਬੱਸਾਂ ਅੱਜ ਤੱਕ ਕਿਉਂ ਨਹੀਂ ਪਾਈਆਂ ਤੇ ਅੱਜ ਵੀ ਤੁਸੀਂ ਕਿਉਂ ਨਹੀਂ ਪਾ ਰਹੇ? ਤੁਸੀਂ ਸਾਫ਼ ਤੇ ਕਲੀਅਰ ਸ਼ਬਦਾਂ ਦੇ ਵਿੱਚ ਇਹ ਗੱਲ ਕੱਟ ਕਰੋ ਕਿ ਅਸੀਂ ਕਾਰਪੋਰੇਟ ਘਰਾਣਿਆਂ ਨੂੰ ਦਿੰਨੇ ਆ, ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਦਾ ਅਦਾਰਾ ਅਸੀਂ ਇਹ ਨਿੱਜੀਕਰਨ ਦੇ ਹੱਥਾਂ 'ਚ ਦਿੰਨੇ ਆ, ਅਸੀਂ ਇਸ ਨੂੰ ਵੇਚਣਾ ਚਾਹੁੰਦੇ ਆ। ਆਪਦਾ ਸਾਫ਼ ਤੇ ਸਪਸ਼ਟ ਤੱਥ ਰੱਖੋ, ਨਾ ਕਿ ਲੋਕਾਂ ਨੂੰ, ਭੋਲੀ ਭਾਲੀ ਜਨਤਾ ਨੂੰ ਜਿਵੇਂ ਤੁਸੀਂ ਬਰਗਲਾ ਕੇ ਵੋਟਾਂ ਲੈਂਦੇ ਹੋ, ਉਸੇ ਤਰ੍ਹਾਂ ਹੀ ਆਪਣੇ ਪੁਆਇੰਟ ਕੁੱਟਣ ਦੇ ਵਿੱਚ ਹੁਣ ਵੀ ਲੱਗੇ ਹੋ।
ਮਾਣਯੋਗ ਜੀ, ਨਿਮਰਤਾ ਸਹਿਤ ਬੇਨਤੀ ਕਰਦੇ ਆ, ਇਹੋ ਜਿਹੇ ਕੰਮ ਨਾ ਕਰੋ ਜਿਹੜੇ ਕਿ ਸਾਡੇ ਲੋਕਾਂ ਦੇ, ਤੁਸੀਂ ਨਾਲੇ ਤਾਂ ਅਦਾਰਿਆਂ ਨੂੰ ਮਾਰੋ, ਨਾਲੇ ਆ ਜੋ ਮੁਲਾਜ਼ਮ ਆਊਟਸੋਰਸ ਕੰਟਰੈਕਟ ਵਾਲਾ, ਉਹ ਸੱਥਰਾਂ ਤੇ ਬੈਠੇ, ਉਹ ਹਰ ਮਹੀਨੇ ਪਿੱਟ ਸਿਆਪਾ ਕਰੇ ਬਿਨਾਂ ਤਨਖਾਹ ਤੋਂ। ਉਹ ਰੋਂਦੇ ਆ, ਕੁਰਲਾਉਂਦੇ ਆ ਕਿ ਮਹਾਰਾਜਾ ਜੀ, ਸਾਡੀ ਤਨਖਾਹ ਪਾ ਦਿਓ, ਤੇ ਜਨਾਬ ਤੁਹਾਡੇ ਕੋਲ ਤਨਖਾਹ ਦੇਣ ਨੂੰ ਪੈਸੇ ਹੈ ਨਹੀਂ। ਸ਼ੇਖੀਆਂ ਤੇ ਫੜਾਂ ਇਹ ਆ ਜੀ, ਸਾਡੀਆਂ ਮਾਵਾਂ, ਬੀਬੀਆਂ, ਭੈਣਾਂ ਫ੍ਰੀ ਸਫ਼ਰ ਕਰਦੀਆਂ, ਤੇ ਜੇ ਆਪਣੀਆਂ ਮਾਵਾਂ ਭੈਣਾਂ ਸਾਡੀਆਂ, ਇਹ ਸਾਡੇ ਪਿੰਡਾਂ ਦੀਆਂ, ਇਹ ਸਾਡੇ ਘਰਾਂ ਦੀਆਂ। ਮੰਤਰੀ ਸਾਹਿਬ, ਜੇ ਤੁਹਾਡੀ ਭੈਣਾਂ ਜਾਂ ਤੁਹਾਡੀਆਂ ਮਾਵਾਂ ਇਹਨਾਂ ਬੱਸਾਂ ਤੇ ਚੜ੍ਹ ਕੇ ਸਫ਼ਰ ਆਪ ਕਰਨ ਤਾਂ ਤੁਹਾਨੂੰ ਪਤਾ ਲੱਗੇ ਕਿ ਹਾਲਾਤ ਕੀ ਆ। ਉਹ ਬਾਹਰ ਲਮਕਦੀਆਂ ਜਾਂਦੀਆਂ, ਕਿਸੇ ਦੀ ਚੁੰਨੀ ਉੱਡ ਜਾਂਦੀ ਹੈ, ਕੋਈ ਊਂ ਲਮਕ ਕੇ ਡਿੱਗ ਪੈਂਦੀ ਹੈ। ਕਈ ਜਿਹੜੀਆਂ ਬਜ਼ੁਰਗ ਮਾਤਾਵਾਂ ਹੱਥਾਂ 'ਚ ਖੂੰਡੀਆਂ, ਉਹ ਠੇਡੇ ਖਾ ਕੇ ਚੜ੍ਹਦੀਆਂ, ਤੂੜੀ ਵਾਂਗੂ ਭਰ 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 ਕੇ ਜਾਂਦੀਆਂ ਬੱਸਾਂ। ਕੁੱਕੜਾਂ ਦੇ ਖੁੱਡੇ ਵਾਲਾ ਹਾਲ ਆ। ਇਹ ਬੱਸਾਂ ਥੋੜ੍ਹਾ, ਇਹ 48 ਸੀਟਡ ਬੱਸਾਂ ਦੇ ਵਿੱਚ 100 ਪਲੱਸ ਸਵਾਰੀ ਜਾਂਦੀ ਹੈ, 52 ਸੀਟਡ ਬੱਸਾਂ ਦੇ ਵਿੱਚ 135 ਸਵਾਰੀਆਂ ਹੁੰਦੀਆਂ। ਜਦੋਂ ਕੋਈ ਹਾਦਸਾ ਹੋ ਗਿਆ, ਜਦੋਂ ਕੋਈ ਘਟਨਾ ਵਾਪਰ ਗਈ, ਉਦੋਂ ਜੀ ਡਰਾਈਵਰ ਕੰਡਕਟਰ ਜ਼ਿੰਮੇਵਾਰ ਹੈ। ਆ ਸਾਫ਼ ਤੌਰ ਤੇ ਜਿਹੜੀ ਪੀਆਰਟੀਸੀ ਦੀ ਮੈਨੇਜਮੈਂਟ ਹੈ, ਇਹ ਪੱਲਾ ਝਾੜ ਜਾਂਦੀ ਹੈ ਜੀ, ਡਰਾਈਵਰ ਕੰਡਕਟਰ ਸਾਂਭਣਗੇ। ਉਹ ਸਾਰੇ ਡਰਾਈਵਰ ਕੰਡਕਟਰਾਂ ਤੇ ਪਰਚੇ ਹੋ ਗਏ, ਉਹ ਆਪ ਭੁਗਤੀ ਜਾਂਦੇ ਆ ਤੇ 18-18 ਸਾਲ ਤੋਂ ਆਊਟਸੋਰਸ ਤੇ ਕੰਮ ਕਰੀ ਜਾਂਦੇ ਆ। ਉਹ ਇਹਨਾਂ ਦਾ ਸ਼ੌਂਕ ਹੈ ਕਿ ਇਹ ਦਰੀਆਂ ਵਿਛਾ ਕੇ ਤੁਹਾਡਾ ਪਿੱਟ ਸਿਆਪਾ ਹੀ ਕਰਦੇ ਰਹਿਣ, ਕਿ ਸਾਡੀ ਖੁਸ਼ੀ ਹੈ ਇਹ? ਸਾਨੂੰ ਨਹੀਂ ਐਡੀ ਵੱਡੀ ਆਸ ਸੀ ਇਹ ਸਰਕਾਰ ਤੋਂ ਕਿ ਇਹੋ ਜਿਹੇ ਹਾਸ਼ੀਏ ਤੇ ਉਤਰ ਆਉਣਗੇ, ਇਹ ਆਹ ਕੁਛ ਕਰਕੇ ਦਿਖਾਉਣਗੇ ਸਾਨੂੰ। ਸਾਨੂੰ ਨੀਵਾਂ ਉਲਟਾ ਲੋਕਾਂ ਦੇ ਵਿੱਚ ਮੰਗਾਂ ਦੇ ਹੱਲ ਤੁਸੀਂ ਸਾਡੇ ਨਾਲ ਕਰੋ, ਹੱਕ ਤੁਸੀਂ ਦੱਬ ਕੇ ਬੈਠ ਜਾਓ ਸਾਡੇ ਤੇ, ਉਲਟਾ ਇਹ ਕਹੋ ਕਿ ਜੀ ਇਹ ਗਲਤ ਆ ਡਰਾਈਵਰ ਕੰਡਕਟਰ ਜੀ, ਇਹ ਮਾੜਾ ਕੰਮ ਕਰਦੇ ਆ, ਇਹ ਅਦਾਰੇ ਨੂੰ ਬਚਾਉਣ ਦੀ ਲੜਾਈ ਲੜਦੇ ਆ। ਇਹ ਸਰਕਾਰ ਨੇ ਤਾਂ ਬਠਿੰਡੇ ਦੀ ਜੋ ਵਰਕਸ਼ਾਪ ਇਹਨੂੰ ਵੇਚਣ ਦਾ ਵੀ ਐਲਾਨ ਕਰ ਦਿੱਤਾ ਹੈ।